ਹਨ। ਗੁਰਮੁਖ ਨਹਿ ਇਹ ਮਨਮੁਖ ਮਹਾ, ਗੁਰੂ ਜੀ ਨਹੀਂ ਰਹਿਣ ਭੁੱਲ ਇਹਾਂ। ਗੁਰੂ ਜੀ ਗਾਗੇ ਰਾਤ ਨਾ ਰਹੇ ਤੇ ਗਾਗਾ ਪਿੰਡ ਛੱਡ ਕੇ ਗੁਰਨੇ ਪਿੰਡ ਵੱਲ ਚਲੇ ਗਏ। ਤਨਕ ਕ੍ਰੋਧ ਤੇ ਸ਼ਰਾਪ ਨ ਦੀਨੋ, ਗੁਰਨੇ ਗ੍ਰਾਮ ਸੁ ਡੇਰਾ ਕੀਨਹਿ। ਸ਼੍ਰੀ ਗੁਰਪ੍ਰਤਾਪ ਸੂਰਜ ਗ੍ਰੰਥ, ਪੰਨਾ 4129। ਜਦੋਂ ਗੁਰੂ ਜੀ ਬਾਰੇ ਗਾਗਾ ਵਾਸੀਆਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਦੇਸੀ ਘਿਓ ਦਾ ਘੜਾ ਤੇ ਕੰਬਲ ਲੈ ਕੇ ਭੁੱਲ ਬਖਸ਼ਣ ਦੀ ਬੇਨਤੀ ਕੀਤੀ, ਪਰ ਗੁਰੂ ਜੀ ਚੁੱਪ ਰਹੇ। 3 ਦਿਨ ਗੁਰਨੇ ਠਹਿਰਨ ਤੋਂ ਬਾਅਦ ਗੁਰੂ ਜੀ ਮਕੋਰੜ ਸਾਹਿਬ ਪਹੁੰਚੇ। ਗਾਗੇ ਦੇ ਲੋਕ ਵੀ ਉਹਨਾਂ ਨਾਲ ਪਿੰਡ ਮਕੋਰੜ ਪਹੁੰਚੇ। ਉੱਥੇ ਦੇ ਸਿੱਖਾਂ ਨੇ ਗੁਰੂ ਜੀ ਨੂੰ ਪਿੰਡ ਗਾਗੇ ਦੇ ਲੋਕਾਂ ਨੂੰ ਬਖਸ਼ਣ ਦੀ ਬੇਨਤੀ ਕੀਤੀ ਤਾਂ ਗੁਰੂ ਜੀ ਨੇ ਗਾਗੇ ਦੇ ਵਾਸੀਆਂ ਨੂੰ ਬਖਸ਼ ਦਿੱਤਾ। ਗੁਰੂ ਜੀ ਦੀ ਬੈਠਣ ਵਾਲੀ ਜਗ੍ਹਾ ਤੇ ਥੜਾ ਬਣਾ ਕੇ ਨਗਰ ਮੰਨਤਾ ਕਰਦਾ ਆ ਰਿਹਾ ਹੈ। ਇਸ ਸਥਾਨ ਤੇ ਹਰ ਮਹੀਨੇ ਦਸਵੀਂ ਦਾ ਦਿਹਾੜਾ ਮਨਾਇਆ ਜਾਂਦਾ ਹੈ ਤੇ ਦੁੱਧ ਚਾੜ੍ਹਿਆ ਜਾਂਦਾ ਹੈ। ਜੋ ਵੀ ਸ਼ਰਧਾਲੂ ਇਸ ਸਥਾਨ ਤੇ ਸ਼ਰਧਾ ਭਾਵਨਾ ਨਾਲ ਨਤਮਸਤਕ ਹੁੰਦਾ ਹੈ, ਉਸ ਦੇ ਸਾਰੇ ਦੁੱਖ, ਰੋਗ, ਤਕਲੀਫਾਂ ਦੂਰ ਹੁੰਦੇ ਹਨ। ਤੇ ਸਾਲਾਨਾ ਜੋੜ ਮੇਲਾ ਦੁਸ਼ਹਿਰਾ ਬੜੀ ਧੂਮ-ਧਾਮ ਦੇ ਨਾਲ ਇੱਥੇ ਮਨਾਇਆ ਜਾਂਦਾ ਹੈ। ਅੱਜ ਅਸੀਂ ਦਰਸ਼ਨ ਕੀਤੇ ਗੁਰਦੁਆਰਾ ਸਾਹਿਬ ਗਾਗਾ ਦੇ। ਦਰਸ਼ਨ ਕਰਦਿਆਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ। ਅਣਜਾਣ ਬੱਚੇ ਸਮਝ ਕੇ ਮਾਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।